ਆ ਡੈਡੀ, ਇਹਨਾਂ ਚ ਧੂੰਆਂ ਜਿਹਾ ਕਿਵੇਂ ਨਿਕਲੀ ਜਾਂਦਾ?
ਧੂੰਆਂ ਪੁੱਤ, ਅੱਜ ਦਿਨ ਵਧੀਆ, ਗਰਮ ਦਿਨ ਆ।
ਅੱਛਾ।
ਮੈਸਾਂ ਆਪਾਂ ਝੂਠ ਤਾਂ ਬੋਲਿਆ ਨਹੀਂ, ਆਪਾਂ ਸੱਚੀ ਸੱਚੀ ਗੱਲ ਕਰਦੇ ਆ। ਠੰਡ ਕਰਕੇ ਮਹੀਨਾ ਨਹੀਂ ਨਵ੍ਹਾਈਆਂ, ਇੱਕ ਮਹੀਨਾ ਨਹੀਂ ਨਵ੍ਹਾਈਆਂ। ਅੱਜ ਇਹ ਦੇਖੀ ਆਰਾਮ ਨਾਲ ਖੜੀਆਂ ਨੇ, ਐਂ ਵੀ ਨਹੀਂ ਮੰਨਦੀਆਂ। ਤੱਤਾ ਤੱਤਾ ਪਾਣੀ ਹੈ ਮੋਟਰ ਦਾ ਤਾਜ਼ਾ। ਇਹ 320 ਫੁੱਟ ਵਾਲੀ ਮੋਟਰ ਆਪਣੀ। ਤੇ ਉਗਲੀਆਂ ਪਈਆਂ ਸੀ। ਅੱਜ ਮੈਂ ਕਿਹਾ ਮੌਸਮ ਵਧੀਆ, ਦਿਨ ਵਧੀਆ, ਤੇ ਨਵ੍ਹਾ ਲਈਏ। ਉਹ ਦੋ ਤਾਂ ਨਵ੍ਹਾ ਕੇ ਬੰਨ੍ਹਤੇ, ਭਾਫਾਂ ਲੈ ਕੇ ਨਿਕਲਦੇ ਨੇ। ਤੇ ਬੁਰਾ ਹਾਲ ਹੋਇਆ ਪਿਆ ਸੀ ਪੁੱਤ ਮੈਸਾਂ ਦਾ। ਤਲਾਈ ਜਾਈ ਨਹੀਂ ਬਾਹਰ ਤੇ ਠੰਡਾ ਪਾਣੀ ਹੈ। ਜਿੱਦੇ ਕਣਕ ਰਮਾਈ, ਉਹਦੇ ਤਲਾਈ ਚ ਵਾੜ ਕੇ ਨਵ੍ਹਾਵਾਂਗੇ। ਸਾਰੀਆਂ ਕਰਾਂ ਮਲ ਕੇ ਨਵ੍ਹਾ ਲਈ, ਹੁਣ 5-7 ਦਿਨ ਲੰਘਦੇ ਹੋ ਜਾਣਗੇ, ਇੰਨੇ ਦਿਨ ਹੋਰ ਖੁੱਲ੍ਹ ਜਾਣਗੇ, ਫਿਰ ਕਣਕ ਰਮਾਵਾਂਗੇ ਆਪਾਂ। ਕਣਕ ਹੁਣ ਨਿਸਰਨ ਲੱਗੂ, ਚੜ੍ਹਦੀ ਫਰਵਰੀ ਦਾ, 5-10 ਫਰਵਰੀ, ਫਿਰ 2 ਦਿਨ 3 ਦਿਨ ਮੋਟਰ ਚੱਲੂ, ਫਿਰ ਤਲਾਈ ਕਰ ਦਿਆ ਕਰਾਂਗੇ ਅੱਧਾ ਘੰਟਾ। ਬੜਾ ਬੁਰਾ ਹਾਲ ਹੋਇਆ ਪਿਆ ਪਸ਼ੂਆਂ ਦਾ ਪੁੱਤ। ਆਰਾਮ ਨਾਲ ਖੜ ਗਏ, ਮੈਸਾਂ ਨੂੰ ਸੁਰਤ ਆ ਗਈ ਮਤਲਬ ਕਿ। ਤੇ ਨਹੀਂ ਨਾ ਵਿਚਾਰੀਆਂ ਨੂੰ ਠੰਡ ਕਰਕੇ ਨਵ੍ਹਾਇਆ ਨਹੀਂ ਆਪਾਂ, ਇੱਧਰ ਹਵਾ ਬਾਹਲੀ ਪੈਂਦੀ ਹੈ, ਠੰਡ ਕਰਕੇ ਨਵ੍ਹਾਈਆਂ ਨਹੀਂ ਵਿਚਾਰੀਆਂ। ਤੇ ਅੱਜ ਨਵ੍ਹਾਈਆਂ ਨੇ, ਸੁਰਤ ਆ ਗਈ। ਨਹੀਂ ਤੂੰ ਆਰਾਮ ਨਾਲ ਖੜੀਆਂ ਨੇ, ਹਿਲਦੀਆਂ ਨਹੀਂ ਹੈਗੀਆਂ। ਵੀ ਸਾਡ ਮਾਸਲ ਮਸਲਾਈ ਹੁੰਦੀ ਹੈ ਨਾ, ਮਾਲਸ਼ ਹੁੰਦੀ ਹੈ। ਆਹ ਬੁਰਸ਼ ਛੱਡਦਾ ਨਹੀਂ ਕੁਛ ਵੀ, ਐਂ ਕੱਢ ਦੇ ਉਹਨਾਂ ਨੂੰ ਕਾਲੀਆਂ ਕਾਲੀਆਂ। ਫੂਲੀ ਨਵ੍ਹਾਤੀ ਆਪਣੀ, ਫੂਲੀ ਐ ਆਰਾਮ ਨਾਲ ਖੜ ਗਈ। ਮਹੀਨਾ ਹੋ ਗਿਆ ਇਹਨਾਂ ਨੂੰ ਪੂਰਾ ਵੀ ਆਪਾਂ ਕਹਿ ਦਈਏ ਵੀ ਆਪਾਂ ਰੋਜ਼ ਨਵ੍ਹਾਉਂਦੇ ਹਾਂ। ਠੰਡ ਕਰਕੇ ਨਵ੍ਹਾਈਆਂ ਨਹੀਂ, ਉੱਧਰ ਹਵਾ ਬਾਹਲੀ ਪੈਂਦੀ ਹੈ, ਇਸੇ ਕਰਕੇ ਅੱਜ ਨਵ੍ਹਾਉਣੇ ਹੈਗੇ। ਤੇ ਮੈਂ ਬੀਬੀ ਨੂੰ ਕਿਹਾ ਸੀ, ਮੈਂ ਮੋਟਰ ਨਾ ਬੰਦ ਕਰੀਂ, ਮੈਂ ਵੀ ਮੈਂ ਨਵ੍ਹਾ ਲਾ। ਸਭ ਨੂੰ ਅਕਲ ਆ ਗਈ ਨਹਾਉਣ ਦੀ, ਸੁਰਤ ਆ ਗਈ ਮੈਸਾਂ ਨੂੰ ਨਹਾ ਕੇ ਪੁੱਤ। ਚੱਲ ਵਧੀਆ, ਇਹਦੇ ਨਾਲ ਸਾਫ ਸਫਾਈ ਹੋ ਗਈ। ਹੁਣ 5-7 ਦਿਨ ਲੰਘ ਜਾਣ ਦੇ, ਹੁਣ ਤਾਂ ਫਿਰ ਨਵ੍ਹਾਇਆ ਕਰਾਂਗੇ। ਜਦੋਂ ਫਰਵਰੀ ਚੜ੍ਹ ਗਈ, ਫਿਰ ਤਾਂ ਭਾਈ ਰੋਜ਼ ਨਵ੍ਹਾ ਲਿਆ ਕਰੀਏ। ਆਹੀ 10 ਦਿਨ ਠੰਡ ਦੇ ਹੋਰ ਨੇ। ਇਹਦਾ ਫੂਲੀ ਦਿਖਾ ਰਹੇ ਆਪਣੀ। ਗਾਈ ਤਾਂ ਸੁੱਕ ਕੇ ਚਿੱਟੀ ਚਿੱਟੀ ਨਿਕਲੂਗੀ, ਇਹ ਗਿੱਲੀ ਹੈ। ਗਾਈ ਦੇ ਬਹੁਤ ਗੋਹਾ ਲਾਹਿਆ ਗਿਆ। ਤੇ ਫੂਲੀ ਦਿਖਾ ਰਹੇ ਪੁੱਤ, ਫਿਰ ਬਾਗ ਜਾ, ਤਿਆਰ ਹੋ ਜਾ, ਤੂੰ ਸਕੂਲ ਵੀ ਜਾਣਾ ਹੋਣਾ ਨਾ।
ਹਾਂ ਡੈਡੀ।
ਹਾਂ, ਤੇ ਮੈਂ ਨਵ੍ਹਾ ਲਾਂ ਮੈਂ ਤਾਂ ਹੌਲੀ ਹੌਲੀ, ਫਿਰ ਪੰਜ ਚਾਰ ਰਹਿ ਗਈਆਂ। ਇੱਕ ਝੋਟੀ ਕੱਲ੍ਹ ਵੇਚਤੀ ਸੀ ਆਪਾਂ ਨੇ।
ਦੇਖੋ ਜੀ, ਫੂਲੀ ਆਪਣੀ ਕਿੰਨੀ ਸੋਹਣੀ ਨਿਕਲੀ। ਖੜ ਜਾ, ਖੜ ਜਾ।
ਆਪਾਂ ਨੇ ਮੈਂ ਨਵ੍ਹਾ ਤੇਰੀ ਚਾਹ ਠੰਡੀ ਹੋਣੀ ਨੀ, ਤੂੰ ਪੀ ਲੈ ਪੁੱਤ ਜਾ ਕੇ।
ਹਾਂ, ਚਲੋ ਠੀਕ ਹੈ ਡੈਡੀ, ਮੈਂ ਤਿਆਰ ਹਾਂ।
ਤੁਸੀਂ ਦੇਖੀ ਹੈ ਵੀਡੀਓ 'ਚ ਮੱਝਾਂ ਨਵ੍ਹਾ ਕੇ ਹਟਿਆ ਤੇ ਇਹਨਾਂ ਨੇ ਸਿੰਗਾਂ 'ਚ ਤੇਲ ਲਾਉਣਾ ਪੈਂਦਾ, ਨਹੀਂ ਇਹ ਦਰਖਤਾਂ ਨਾਲ ਟੱਕਰਾਂ ਮਾਰੀਆਂ ਨੇ। ਸਿੰਗਾਂ 'ਚ ਤੇਲ ਲਾਉਣ ਨਾਲ ਜਿਹੜੀ ਇਹਨਾਂ ਨੇ ਥਣਾਂ 'ਚ ਵੀ ਵਿਆਈਆਂ ਪਾੜਦੀਆਂ ਨੇ, ਕਹਿੰਦੇ ਵੀ ਸਿੰਗਾਂ 'ਚ ਜਦੋਂ ਖੁਸ਼ਕੀ ਹੁੰਦੀ ਹੈ ਵੀ ਉਰੋਂ ਪਾੜਦੀਆਂ ਨੇ। ਇਸ ਤਰ੍ਹਾਂ ਤੇਲ ਲਾਉਣ ਨਾਲ ਇੱਥੇ ਆਹ ਥਾਂ 'ਚ, ਆਹ ਥਾਂ 'ਚ ਤੇਲ ਲਾਓ ਇਹਨਾਂ ਨੇ ਐਂ। ਫਿਰ ਇਹ ਦੇਖੋ ਨਹਾ ਧੋ ਕੇ ਆਰਾਮ ਨਾਲ ਖੜੀਆਂ, ਰਿਲੈਕਸ ਹੋ ਗਈਆਂ, ਰਿਲੈਕਸ ਹੋ ਗਈਆਂ ਪੂਰੀਆਂ। ਤੇਲ ਧਰਿਆ ਤੀ, ਵੱਛੀ ਨੇ ਮੂੰਹ ਮਾਰ ਕੇ ਤੇਲ ਡੋਲ੍ਹਤਾ। ਕੌਲੀ ਭਰ ਕੇ ਲਿਆਏਗਾ ਸਰ੍ਹੋਂ ਦੇ ਤੇਲ ਦੀ। ਤੇ ਇਸ ਤਰ੍ਹਾਂ ਨਾਲੇ ਇਹਦੇ ਸਿੰਗ ਕਢਾਏ ਸੀ ਆਪਾਂ ਜੀ, ਇਹਦੇ ਸਿੰਗ ਪਾੜਦੇ ਨੇ, ਖੁਸ਼ਕੀ ਮਤਲਬ ਕਿ ਇਹਨੂੰ ਬਾਹਲੀ ਹੈਗੀ। ਸਿੰਗਾਂ ਤੇ ਤੇਲ ਇਹਦੇ ਪੂਰਾ ਲਾਉਣਾ ਪੈਂਦਾ, ਫੇਰ ਇਹ ਲੋਟ ਰਹਿਣਾ, ਨਹੀਂ ਇਹ ਪਾੜਦੀਆਂ ਨੇ ਵਿਆਈਆਂ, ਵਿਆਈਆਂ ਪਾੜਦੀਆਂ ਨੇ। ਇਸ ਤਰ੍ਹਾਂ ਇਹਦੇ ਤੇਲ ਲਾ ਕੇ ਆਪਾਂ ਰਿਲੈਕਸ ਹੋਈਆਂ ਖੜੀਆਂ ਨੇ ਹੁਣ, ਨਹਾ ਧੋ ਕੇ ਇਹਨਾਂ ਨੂੰ ਸ਼ਾਂਤੀ ਆਈ ਆ ਪੂਰੀ ਜੀ। ਤੇ ਮੈਂ ਜਾ ਰਿਹਾ ਸੀ ਧਨੌਲੇ ਤੇ ਬਾਈ ਗੁਰਜੰਟ ਸਿੰਘ ਆਪਣਾ ਮਿੱਤਰ ਆ ਗਿਆ ਤੇ ਵੱਡਾ ਭਾਈ ਆ ਪਿਓਆਂ ਵਰਗਾ, ਤੇ ਪ੍ਰੇਮ ਬਹੁਤ ਆ ਆਪਣਾ ਇਹਦੇ ਨਾਲ, ਬਾਈ ਨਾਲ।
ਗੁਰਜੰਟ।
ਤੇ ਮੈਂ ਦੇਖ ਕੇ ਠੰਡ ਤੀ ਬਾਈ ਕਹਿੰਦਾ, ਮੈਂ ਆਖਿਆ ਵੀ ਚੱਲ ਬੱਸ ਤੇ ਵਗ ਜਾਣਾ, ਠੰਡ ਆ ਗਈ।
ਹਾਂ ਜੀ।
ਤੇ ਗੱਡੀ ਖੜ੍ਹਾ ਲਈ, ਬਾਈ ਕਹਿੰਦਾ ਇਹਨੇ ਭੋਗ ਤੇ ਜਾਣਾ ਬਾਈ ਨੇ ਗਾਹਾਂ। ਤੇ ਮੈਂ ਕਿਹਾ ਆ ਜਾ ਬਾਈ ਧਨੌਲੇ ਤੱਕ, ਆਪਾਂ ਦੋਨੇ ਭਾਈ ਗੱਲਾਂ ਕਰਦੇ ਚੱਲਾਂਗੇ। ਤੇ ਪ੍ਰੇਮ ਬਾਹਲਾ ਸਾਰੇ ਪਰਿਵਾਰ ਨਾਲ ਹੀ, ਇਹ ਬਾਈ ਨਾਲ ਤਾਂ ਬਾਹਲਾ। ਤੇ ਬਾਈ ਇਹ ਆਪਾਂ ਤੁਸੀਂ ਪਹਿਲਾਂ ਵੀ ਕਈ ਵਲੌਗਾਂ 'ਚ ਦੇਖਿਆ ਬਾਈ ਨੂੰ। ਤੇ ਹੋਰ ਬਾਈ ਕਿਵੇਂ ਜੰਟ?
ਹਾਂ ਜੀ, ਬਿਲਕੁਲ ਠੀਕ ਠਾਕ ਬਾਈ, ਚੜ੍ਹਦੀ ਕਲਾ ਮਾਲਕ ਦਾ ਹੁਕਮ ਨਾਲ। ਜਿੰਨਾ ਆਪਣਾ ਰੰਗ ਰੂਪ ਚੜ੍ਹਦਾ ਦੇਖ ਕੇ ਬੰਦੇ ਨੂੰ। ਹਾਂ, ਕਿਰਪਾ ਮਾਲਕ ਦੀ, ਸੱਚੇ ਪਾਤਸ਼ਾਹ ਦੀ। ਮੇਰਾ ਬਾਈ ਛੇਮੇ ਵਰਗਾ ਬੰਦਾ ਬਣਨਾ ਬਹੁਤ ਮੁਸ਼ਕਲ ਹੈ। ਆਏ ਗਏ ਦੀ ਕੁੱਲ ਦੀ ਇੱਜ਼ਤ ਕਰਦਾ ਹੈ, ਇੱਜ਼ਤ ਕਰਦਾ ਹੈ, ਮਿਲਦਾ ਵੀ ਹੈ ਭੱਜ ਕੇ।
ਪਰਮਾਤਮਾ ਨੇ ਵਧੀਆ
ਪਰਮਾਤਮਾ ਦੀ, ਹਾਂ।
ਗੱਲ ਕਰ, ਆਪਣਾ ਉਧਰ ਔਖਾ ਹੋ ਗਿਆ ਥੋੜਾ।
ਉਹ ਚੱਲ, ਉਹ ਭਈ, ਉਹ ਤਾਂ ਮਾਲਕ ਦੇ ਹੱਥ ਹੈ ਖੇਡ।
ਹਾਂ।
ਜੰਮਣਾ, ਕਰਨਾ, ਮਰਨਾ, ਉਹ ਮਾਲਕ ਦੇ ਹੱਥ ਹੈ।
ਹਾਂ।
ਮੇਰੇ ਮਾਲਕ ਤੋਂ ਬਿਨਾਂ ਪੱਤਾ ਨਹੀਂ ਝੂਲਦਾ ਕੋਈ, ਕੁਛ ਕਹੀ ਜਾਵੇ, ਇੱਕ ਪੱਤਾ ਵੀ।
ਸਹੀ ਗੱਲ ਆ।
ਹਾਂ ਜੀ, ਹਾਂ। ਇਹ ਆਪਾਂ ਕਹੀ ਜਾਈਏ, ਐਂ ਕਰ ਦਈਏ, ਐਂ ਕਰ ਦਈਏ, ਜੋ ਹੋਣਾ ਹੈ, ਉਹ ਹੋ ਕੇ ਹੀ ਰਹਿਣਾ ਹੈ।
ਉਹਦੇ ਹੁਕਮ ਨਾਲ ਤਾਂ।
ਹਾਂ, ਉਹਦੇ ਹੁਕਮ ਨਾਲ ਬਾਈ।
ਹਾਂ। ਜੰਟ ਇੱਥੇ ਲੈ ਕੁਛ ਨਹੀਂ ਜਾਣਾ।
ਨਾ ਬਾਈ, ਨਾ, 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 ਨਾ। ਕੁਛ ਨਹੀਂ ਨਾ, ਐਵੇਂ ਕਹਿ ਦਈਏ।
ਤੇ ਆਪਣਾ ਮੇਰਾ ਹੁਣ ਸਾਰੇ ਸਿਆਣੇ ਬੰਦੇ ਨਾਲ ਵੀ ਪ੍ਰੇਮ ਆ, ਬੱਚਿਆਂ ਨਾਲ ਵੀ, ਸਾਰਿਆਂ ਨਾਲ ਆ।
ਮੈਂ ਬਾਹਰ ਦੀ ਸਹੁੰ ਉੱਥੇ ਕਿਹਾ ਮੈਂ।
ਜੋ ਟਾਈਮ ਹੋ ਚੁੱਕਿਆ, 2 ਵੱਜ ਚੁੱਕੇ ਨੇ। ਵੀਡੀਓ 'ਚ ਦੇਖਿਆ ਤੁਸੀਂ ਨੇ ਤੇ ਮੱਝਾਂ ਦੀ ਸਵੇਰੇ ਸਰਵਿਸ ਕਰੀ ਤੇ ਸਾਰੀਆਂ ਨਵ੍ਹਾਈਆਂ ਸੀ। ਤੇ ਗਾਈਂ ਦੀ ਚਮਕ ਦੇਖੋ ਬਾਈ, ਗਾਈਂ ਤੋਂ ਲਾਲ ਲਾਲ ਜਿਵੇਂ ਜਰ ਲੈਣੀ ਹੁੰਦੀ ਐ, ਮੁੜਕੇ ਨਾਲ ਹੋਇਆ ਪਿਆ ਤੀ ਇਹਦੇ ਨਾਲ। ਬੁਰਸ਼ ਮਾਰ ਮਾਰ ਇਹਦੀ ਬਾਅਦ ਉਤਲੀ ਜਿਹੜੀ ਜੱਤ ਆ, ਦੇਖਿਓ ਕਿੰਨੀ ਸੋਹਣੀ ਹੋ ਗਈ। ਸਾਰਾ ਲਾਤਾ ਤੀ ਗੋਹਾ ਤੋਂ, ਚਮਕਦੀ ਆ ਲੈ, ਮਤਲਬ ਕਿ ਚਮਕ ਮਾਰਦੀ ਆ ਗਾਈਂ ਚੋਂ। ਧੁੱਪ ਬਹੁਤ ਸੋਹਣੀ ਸੀ ਅੱਜ। ਤੇ ਮੱਝਾਂ ਕਾਲੀਆਂ ਡੰਜ ਕੱਢੀਆਂ ਪਈਆਂ ਨੇ ਅੱਜ। ਹਾਂ, ਖੋਲ ਲਾ ਕੋਈ ਨਾ। ਬੱਸੀ ਬੁੱਸੀ ਸਾਰੀਆਂ ਨਵ੍ਹਾਤੀਆਂ ਸੀ ਅੱਜ, ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਆਹ ਝੋਟੀ ਆਪਣੀ ਜਿਹੜੀ ਉਹ ਵੱਡੀ ਝੋਟੀ ਦੀ ਵੇਚ ਦਿੱਤੀ ਆ ਕੱਲ੍ਹ ਆਪਾਂ ਹੁਣ 43,000 ਰੁਪਏ ਦੀ। ਤੇ ਆਹ ਝੋਟੀ ਆਪਾਂ ਹੁਣ ਇਹ ਤੇ ਗੌਰ ਕਰਨੀ ਹੈ। ਇਹ ਕੁਦਰਤ ਨੇ ਆਪਾਂ ਨੂੰ, ਵਾਹਿਗੁਰੂ ਨੇ ਵਰਦਾਨ ਇਹੀ ਚੀਜ਼ ਦਿੱਤੀ ਹੈ। ਸਿੰਗ ਦੇਖੋ ਇਹਦਾ ਕਿਆ ਕੁਆਲਿਟੀ ਹੈ, ਊਈਂ ਮੋੜ ਗਈ ਨਾਲ ਹੀ ਜਮੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਣਨਾ ਇਹਨੇ। ਇਹ ਜਿਹੜੀ ਉਹ ਵੱਡੀ ਮੈਂਸ ਵੇਚੀ ਤੀ ਮੋਟੋ, ਉਹਦੇ ਮਗਰ ਆਈ ਸੀ ਇਹ। ਸਾਲ ਦੀ ਹੋ ਗਈ, ਇਹਨੇ ਬਹੁਤ ਸੋਹਣੀ ਬਣ ਜਾਣਾ। ਕੱਟਾ ਆਪਣਾ 10-11 ਮਹੀਨੇ ਦਾ ਹੋ ਗਿਆ। ਇਹਨੇ ਵੀ ਟੌਪ ਦਾ ਬਣਨਾ। ਇਹ ਘਰੇ ਰੱਖਣਾ, ਮਾਲੀ ਬਣਾਉਣਾ, ਮਾਲੀ ਦੇ ਤੌਰ ਤੇ ਇਹਨੂੰ ਰੱਖਣਾ ਆਪਣੇ ਘਰੇ। ਤੇ ਆਹ ਝੋਟੀਆਂ ਦੋਨੇ ਆਪਣੇ ਗੱਭਣ ਨੇ, ਦੁੱਧ ਵਾਲੀ ਵੀ ਤੇ ਆਹ ਵੀ। ਤੀਜਾ ਮਹੀਨਾ ਲੱਗ ਜਾਣਾ ਇਹਨਾਂ ਨੂੰ 23 ਤਰੀਕ ਤੋਂ, 24 ਤੋਂ। ਹੁਣ ਮਾਲ ਆਪਣੇ ਕੋਲ ਦੋ, ਇੱਕ ਕੱਟੀ ਵੇਚਤੀ ਆਪਾਂ ਨੇ, ਇੱਕ ਝੋਟੀ ਵੇਚਤੀ, ਦੋ ਪਸ਼ੂ ਘਟ ਗਏ ਨੇ। ਚਲੋ ਮਿਲਦੇ ਹਾਂ ਅੱਗੇ, ਤੁਹਾਨੂੰ ਸਾਰਾ ਕੁਝ ਬਲੌਗ 'ਚ ਦਿਖਾਵਾਂਗੇ ਵਾਰੀ ਵਾਰੀ ਜਿੱਥੇ ਤੇ ਜਾਵਾਂਗੇ। ਪਹਿਲਾਂ ਧਨੌਲੇ ਜਾ ਕੇ ਆਏ ਆ, ਫਿਰ ਹੁਣ ਮੱਝਾਂ ਬੰਨ੍ਹ ਕੇ ਭੀਖੀ ਜਾਂਦੇ ਆ, ਭੀਖੀ ਦੀ ਵੀ ਗੇੜੀ ਲਵਾਵਾਂਗੇ, ਸਾਰਾ ਕੁਝ ਦੇਖੀ ਜਾਇਓ। ਧੰਨਵਾਦ ਜੀ। ਕੰਮ ਧੰਦਿਆਂ ਦੇ ਵਿੱਚ ਹੁਣ ਪਹੁੰਚੇ ਹਾਂ ਭੀਖੀ ਸ਼ਹਿਰ। ਪਹਿਲਾਂ ਸਵੇਰੇ ਧਨੌਲੇ ਗਏ, ਦਿਖਾਉਣੇ ਆ ਭੀਖੀ ਸ਼ਹਿਰ ਦੀ ਗੇੜੀ ਤੁਹਾਨੂੰ। ਆਓ ਚੱਲੀਏ ਭੀਖੀ ਨੂੰ। ਨੂੰ ਭੀਖੀ ਖੜ੍ਹੇ ਆ ਤੇ ਭੀਖੀ ਪ੍ਰੈਸਾਂ ਪ੍ਰੂਸਾਂ ਸਮਰਾਉਣ ਆਇਆ। ਉਹਦੇ ਪਰਨੀਤ ਨੂੰ ਕਰੰਟ ਲੱਗ ਗਿਆ ਸੀਗਾ ਤੇ ਅੱਜ ਪ੍ਰੈਸ 'ਚ ਨਵੀਂ ਤਾਰ ਪਾਉਣ ਅੱਜ ਆਏ, ਉਹਦੇ ਨਹੀਂ ਪਈ ਸੀ। ਤੇ ਨਾਲ ਸੇਵਕਾ ਮੇਰੇ ਬਾਈ ਮਿਸਤਰੀ ਆ, ਲਾਈਨਮੈਨ ਆ ਤੇ ਮੋਟਰਸਾਈਕਲ ਸਾਰੇ ਕੰਮ ਜਾਣਦਾ। ਬਾਈ ਨੂੰ ਆਖਿਆ ਮੈਂ ਮੇਰੇ ਨਾਲ ਚੱਲ, ਨਾਲੇ ਮੋਟਰਸਾਈਕਲ ਦਾ ਮਗਰਾੜ ਟੁੱਟ ਗਿਆ ਸੀ, ਉਹ ਲੈ ਕੇ ਗਿਆ। ਤੇ ਆਜੋ ਦਿਖਾਉਣਾ ਤੁਹਾਨੂੰ ਭੀਖੀ ਸ਼ਹਿਰ ਦੀ ਮਾੜੀ ਜਿਹੀ ਗੇੜੀ ਝਲਕ ਇੱਕ ਵਿੱਚ, ਬਲੌਗ ਦੇ ਵਿੱਚ ਮੈਂ ਭੀਖੀ ਦੀ ਵੀ ਝਲਕ ਦਿਖਾ ਰਹੀ ਅੱਜ। ਚੱਲੀਏ ਸੇਵਕਾ? ਚਲਾ ਤੂੰ। ਉਹਦੇ ਹੱਥ ਦਾ ਸਵਾਟਰ ਬੁਣਿਆ। ਇਹ ਆ ਤੁਹਾਨੂੰ ਦਿਖਾਉਣਾ ਭੀਖੀ ਰੋਡ, ਭੀਖੀ ਮਾਨਸਾ ਸੁਨਾਮ ਰੋਡ ਆ ਜਿਹੜਾ ਸ਼ਹਿਰ ਵਿੱਚ ਦੀ ਲੰਘਦਾ। ਤੇ ਇੱਥੋਂ ਦੇ ਸਰਦਾਰ ਸਾਹਿਬ ਆਏ ਨੇ, SHO ਸਾਹਿਬ, ਤੇ ਜਿੰਨੀਆਂ ਦੁਕਾਨਾਂ ਨੇ ਸਾਰੀਆਂ ਪਿੱਛੇ ਕਰਾਤੀਆਂ ਨੇ। ਤੇ ਗਰਾਊਂਡ ਜਿਹੜਾ ਸੜਕ ਤੇ ਗੱਡੀਆਂ ਖੜਾਉਣ ਨੂੰ ਤੇ ਹੋਰ ਬਹੁਤ ਥਾਂ ਖੁੱਲ੍ਹ ਗਿਆ ਇੱਥੇ। ਇੱਧਰ ਵੀ ਥਾਂ ਪੂਰਾ ਖੋਲ੍ਹਤਾ ਤੇ ਵਧੀਆ ਮੁਲਾਜ਼ਮਾਂ ਨੇ, ਘੈਂਟ ਗੱਲਾਂ ਨੇ, ਇੱਧਰ ਵੀ ਥਾਂ ਖੁੱਲ੍ਹ ਗਿਆ। ਤੇ ਹੁਣ ਗੱਡੀਆਂ ਖੜਾਉਣੀਆਂ ਸੌਖੀਆਂ ਹੋ ਗਈਆਂ, ਟ੍ਰੈਫਿਕ ਦਾ ਬਹੁਤ ਸੌਖਾ ਹੋ ਗਿਆ ਇੱਥੇ। ਇਹ ਕੰਮ ਹੋਇਆ ਇੱਥੋਂ ਦੇ SHO ਸਾਹਿਬ ਨੇ ਕਰਿਆ, ਬਹੁਤ ਵਧੀਆ ਕੰਮ ਕਰਿਆ ਇੱਥੇ। ਇਹ ਹੈ ਭੀਖੀ ਸ਼ਹਿਰ ਸਾਡਾ, ਸਭ ਤੋਂ ਵਧੀਆ ਲੱਗਦਾ ਸਾਨੂੰ ਸ਼ਹਿਰ ਸਾਡਾ, ਕਿਉਂ ਕੁੱਲ ਚੀਜ਼ ਮਿਲਦੀ ਹੈ, ਬਰਨਾਲੇ ਧਨੌਲੇ ਨਾਲੋਂ ਸਸਤੀ ਮਿਲਦੀ ਹੈ। ਜੇ ਮਾਨਸਾ ਵਗ ਜਾਏ, ਮਾਨਸਾ ਇਦੂੰ ਸਸਤੀ ਮਿਲਦੀ ਹੈ। ਤੇ ਇੱਧਰ ਏਰੀਆ ਦਾ ਫਰਕ ਆ ਬਈ, ਅਸੀਂ ਟੂਟੀਆਂ ਸਮਾਨ ਲੱਗਿਆ ਵਾ, ਉਹ ਵੀ ਮਿਸਤਰੀ ਵੀ ਕਹਿੰਦਾ ਯਾਰ ਬਰਨਾਲੇ ਨਾਲੋਂ, ਕਹਿੰਦਾ ਯਾਰ ਇੱਧਰ ਫਰਕ ਆ ਤੁਹਾਡੇ ਰੇਟ ਦਾ।
ਤੇ ਭੀਖੀ ਜਾਇਜ਼ ਰੇਟ ਤੇ ਮਿਲਦਾ ਸਮਾਨ, ਵਧੀਆ ਸ਼ਹਿਰ ਆ ਸਾਡਾ ਪੁਰਾਣਾ, ਬਜ਼ੁਰਗਾਂ ਵੇਲੇ ਦੇ ਇੱਥੇ ਲੋਕ ਆਉਂਦੇ ਨੇ, ਦਾਦੇ ਆਉਂਦੇ ਆਉਂਦੇ, ਫਿਰ ਬਾਪੂ, ਫਿਰ ਅਸੀਂ। ਇੱਥੇ ਚੱਲਦੀ ਆ, ਤਿੱਗਣਾ ਚੌਗਣਾ ਸ਼ਹਿਰ ਹੋ ਗਿਆ। ਜਿਉਂ ਜਿਉਂ ਆਬਾਦੀ ਵਧੀ ਜਾਂਦੀ ਹੈ, ਦੁਕਾਨਾਂ ਵਧੀ ਜਾਂਦੀਆਂ ਨੇ ਨਾ, ਮਾਰਕੀਟ ਵਧੀ ਜਾਂਦੀ ਹੈ। ਇਹ ਆ ਬੱਸ ਸਟੈਂਡ ਭੀਖੀ ਦਾ, ਬਹੁਤ ਭੀੜ ਰਹਿੰਦੀ ਹੈ ਬੱਸ ਸਟੈਂਡ 'ਚ ਵੀ, ਰੋਡਵੇਜ ਬੁਢਲਾਡਾ ਡਿਪੂ। ਤੇ ਇਹ ਆ ਬੱਸ ਸਟੈਂਡ ਭੀਖੀ ਦਾ ਸਾਡੀ ਦਾ, ਯਾਦਗਾਰੀ ਨਗਰ ਪੰਚਾਇਤ ਬੱਸ ਅੱਡਾ ਭੀਖੀ। ਹਾਂਜੀ, ਇਸ ਟਾਈਮ ਖੜ੍ਹੇ ਆਪਾਂ, ਪਹਿਲਾਂ ਮੋਟਰਸਾਈਕਲ ਦਾ ਲੈ ਕੇ ਆਏ ਆਪਾਂ ਮੂਹਰਲਾ ਮਗਰਾਟ, ਤੇ ਹੁਣ ਖੜ੍ਹੇ ਆ ਜਿਹੜਾ ਸਮਾ ਸੂਆ ਗਾ, ਸੂਏ ਦੇ ਉੱਪਰ ਨਾ ਇੱਕ ਦੁਕਾਨ ਹੈ ਤੇ ਕਬਾੜ ਦਾ ਸਮਾਨ ਵੀ, ਨਵਾਂ ਵੀ ਤੇ ਮੋਟਰਸਾਈਕਲ ਦੀ ਰਿਪੇਅਰ ਵੀ ਹੁੰਦੀ ਹੈ। ਇੱਥੋਂ ਪੁਰਾਣਾ ਸਮਾਨ ਵਧੀਆ ਮਿਲ ਜਾਂਦਾ ਅੱਧ ਰੇਟ ਤੇ ਬਈ। ਇੱਥੋਂ ਲੈ ਰਹੇ ਹਾਂ ਆਪਾਂ ਸਟੈਂਡ ਪੁਰਾਣਾ ਨਰੋਆ ਕੋਈ ਹੋਰ ਮੋਟਰਸਾਈਕਲ ਦਾ ਜਿਹੜਾ ਤਕੜਾ ਲੱਗ ਜੇ, ਜਿਹੜਾ ਟੁੱਟੇ ਨਾ, ਤੇ ਆਪਣੇ ਮੋਟਰਸਾਈਕਲ ਦਾ ਸਟੈਂਡ ਚੱਕਿਆ ਪਿਆ। ਤੁਹਾਨੂੰ ਦਿਖਾਉਣਾ ਲੋਕੇਸ਼ਨ ਮੈਂ। ਆਹ ਲੋਕੇਸ਼ਨ ਹੈਗੀ ਸੂਏ ਦੇ ਪੁਲ ਤੇ। ਇਹ ਜਿਹੜਾ ਭੀਖੀ ਧਨੌਲਾ ਰੋਡ ਆ, ਸੂਏ ਦਾ ਪੁਲ ਹੈਗਾ, ਉੱਥੇ ਆ। ਬਾਈਆਂ ਕੋਲ ਸਮਾਨ ਸਾਰਾ ਟੈਂਕੀਆਂ ਟੂੰਕੀਆਂ ਓਕੇ ਕੰਮ ਪਿਆ ਹੈਗਾ। ਆਹ ਲੈ ਕੇ ਆਇਆ ਅੱਜ ਮੈਨੂੰ ਸੇਵਕ। ਸੇਵਕਾ, ਗੱਲਬਾਤ ਫਿਰ?
ਵਧੀਆ ਵੀਰੇ, ਓਕੇ ਹੈਗਾ।
ਠੀਕ ਆ ਜਮਾ? ਹੈਂ?
ਹਾਂ ਹਾਂ, ਪੂਰਾ ਵਧੀਆ।
ਚੱਲ ਫਿਰ ਬਾਈ, ਮੈਂ ਲੈ ਸਮਾਨ, ਚੱਲੀਏ ਆਪਾਂ। ਹਾਂਜੀ, ਸ਼ਾਮਾਂ ਦੇ ਟਾਈਮ ਤਕਰੀਬਨ 6:45 ਵੱਜ ਚੁੱਕੇ ਨੇ ਤੇ ਦਿਨ ਵੱਡੇ ਹੋ ਚੁੱਕੇ ਨੇ ਜੀ ਹੁਣ। ਤਕਰੀਬਨ 6:30 ਦਾ ਟਾਈਮ ਹੈ, 6:45 ਦਾ ਦਿਨ ਹਜੇ ਖੜ੍ਹਾ, ਮਤਲਬ ਕਿ ਚਾਨਣ ਖੜ੍ਹਾ ਹੈਗਾ ਤੇ ਦਿਨ ਹੁਣ ਵਧਣ ਲੱਗ ਗਏ ਨੇ। 22 ਤਰੀਕ ਨੂੰ ਸਭ ਤੋਂ ਛੋਟਾ ਦਿਨ ਹੁੰਦਾ ਦਸੰਬਰ ਨੂੰ, ਤੇ ਉਦੋਂ ਬਾਅਦ ਵੱਡੇ ਦਿਨ ਹੋਣ ਲੱਗ ਜਾਂਦੇ ਨੇ। ਤੇ 5-10 ਮਿੰਟਾਂ ਦਾ ਫਰਕ ਪੈ ਗਿਆ। ਤੇ ਲਾਈਟਾਂ ਲਾ ਦਈਏ ਆਪਾਂ, ਲਾਈਟਾਂ ਲਾ ਕੇ ਨਾਲੇ ਹੁਣ ਇੱਧਰ ਲਾਈਟਾਂ ਲਾਤੀਆਂ, ਨਾਲੇ ਗੇੜਾ ਸ਼ੇੜਾ ਮਾਰ ਕੇ ਮੈਸਾਂ ਨੇ ਵੀ ਕੋਈ ਗੱਭਾ ਖੁੱਬਾ ਤਾਂ ਨਹੀਂ ਪਾਇਆ। ਫਿਰ ਨਿਗਾਹ ਥਾਈਂ ਕੱਢ ਕੇ ਸਾਰਾ ਪੱਲੀਆਂ ਪੁੱਲੀਆਂ ਗੌਰ ਨਾਲ ਛੱਡਦੀ ਆ ਤੇ ਰਾਤ ਲੰਘ ਜੂ। ਰਾਤ ਨੂੰ ਕਦੇ ਦੋ ਗੇੜੇ ਰਾਤ ਨੂੰ ਮਾਰ ਲੈਂਦੇ ਆ ਤੇ ਨਾਲ ਇੰਨੇ ਫਿਰ 3 ਵਜੇ ਤਾਂ ਉੱਠ, 3:30 ਵਜੇ ਤਾਂ ਮੈਂ ਇੱਧਰ ਫਿਰ ਊਂ ਪੱਕਾ ਹੀ ਆ ਜਾਣਾ ਮੱਝਾਂ 'ਚ। ਤੇ ਰਾਤ ਨੂੰ ਦੋ ਤਿੰਨ ਗੇੜੇ ਵੱਜ ਜਾਂਦੇ ਨੇ, ਇੰਨੇ ਨਾਲ ਗੌਰ ਰਹਿੰਦੀ ਹੈ। ਬਾਕੀ ਇੱਥੇ ਕੈਮਰੇ ਲੱਗੇ ਹੋਏ ਨੇ, ਆਪਾਂ ਨੂੰ ਇੰਨੀ ਕੋਈ ਟੈਨਸ਼ਨ ਨਹੀਂ। ਤੇ ਬੀਹੀ 'ਚ ਸਾਰੀ 'ਚ ਕੈਮਰੇ ਨੇ ਤੇ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਲੌਗ ਅੱਜ ਆਪਣਾ ਛੋਟਾ ਜਿਹਾ ਸੀਗਾ। ਤੇ ਆਪਾਂ ਨੂੰ ਇਹ ਭੈਣ ਪੂਰੀ ਪੁੱਛਦੇ ਸੀ ਬਾਈ ਤੁਹਾਡੀ ਟੈਂਕੀ ਕਿੰਨੇ ਦੀ ਆਈ ਹੈ, ਤੇ ਆਸ਼ੀਰਵਾਦ ਵਧੀਆ ਕੰਪਨੀ ਦੀ ਟੈਂਕੀ ਆ ਬਾਈ, ਤੁਹਾਨੂੰ ਮੈਂ ਕੱਲ੍ਹ ਦੱਸਣਾ ਭੁੱਲ ਗਿਆ। ਤੇ ਇਹ ਟੈਂਕੀ ਜੇ ਆਪਾਂ ਆਮ ਲੋਕਲ ਦੁਕਾਨਾਂ ਤੋਂ ਲੈਂਦੇ ਹਾਂ, ਕਿਉਂ ਇਹ ਕਮਿਸ਼ਨ ਤੇ ਹੁੰਦੀਆਂ ਨੇ, ਇਹਦੇ ਪੱਕੀ ਕੰਪਨੀ ਦੀ ਸਾਰੀ ਲਿਸਟ ਬਣੀ ਹੁੰਦੀ ਹੈ। ਤੇ 7200 ਦੀ ਵੀ ਲਾ ਨੇ, 7300 ਦੀ ਵੀ ਤੇ 7000 ਦੀ ਵੀ। ਆਪਾਂ ਨੂੰ ਇਹ 6700 ਦੀ ਪਈ ਆ ਟੈਂਕੀ।
ਮਤਲਬ ਕਿ 6700 ਦੀ ਟੈਂਕੀ ਆਈ ਹੈ। ਟੈਂਕੀਆਂ ਮਿਲ ਜਾਂਦੀਆਂ ਨੇ, 5000 ਦੀ ਵੀ ਟੈਂਕੀ ਮਿਲ ਜਾਂਦੀ ਹੈ, 3500 ਦੀ ਵੀ, 4000 ਦੀ ਵੀ, 5500 ਦੀ ਵੀ। ਟੈਂਕੀਆਂ ਦੇ ਵੱਖੋ ਵੱਖ ਰੇਟ ਨੇ, ਪਰ ਉਹ ਕੰਪਨੀਆਂ ਹਲਕੀਆਂ ਹੁੰਦੀਆਂ ਨੇ। ਤੇ ਆਪਾਂ ਆਸ਼ੀਰਵਾਦ ਕੰਪਨੀ ਲੈਤੀ ਹੈ, 7000 ਦੀ ਆਈ ਹੈ। ਜਿਹੜੇ ਵੀਰਾਂ ਨੇ ਕਮੈਂਟਾਂ 'ਚ ਸਵਾਲ ਪੁੱਛਿਆ ਸੀ, ਤੁਹਾਨੂੰ ਫੇਰ ਦੱਸ ਦਈਏ, ਟੈਂਕੀ ਇਹ 7000 ਦੀ ਆਈ ਹੈ। ਤੇ ਨਾਲੇ ਸਾਰਾ ਆਪਾਂ ਮਾਲ ਵਧੀਆ ਆਸ਼ੀਰਵਾਦ ਦਾ ਲਾਇਆ। ਤੇ ਇਹ ਅੱਜ ਫਿਟਿੰਗ ਵਾਲੇ ਨਹੀਂ ਆਏ, ਕੱਲ੍ਹ ਨਹੀਂ ਆਏ, ਕੰਮ ਰੁਕਿਆ ਪਿਆ। ਤੇ ਸਵੇਰੇ ਉਹਨਾਂ ਨੂੰ ਆਖਿਆ ਜ਼ਰੂਰ ਆਓ ਬਾਈ, ਕਿਉਂ ਅਗਲਾ ਪੈਸੇ ਧੇਲੇ ਲੈ ਗਏ, ਹੁਣ ਅੱਧੇ ਪੈਸੇ ਦੇ ਤੇ ਉਹਨਾਂ ਨੂੰ, ਅਗਲਾ ਆਏ ਨਹੀਂ। ਤੇ ਉਹਨਾਂ ਨੂੰ ਕੱਲ੍ਹ ਨੂੰ ਕਹਿੰਦੇ ਆ ਵੀ ਸਾਰਾ ਕੰਮ ਕਰਕੇ ਜਾਓ। ਤੇ ਜੇ ਨਾ ਆਏ ਕੱਲ੍ਹ ਨੂੰ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਗੱਲਬਾਤ ਕਰੀ ਉਹਨਾਂ ਨਾਲ। ਤੇ ਬਲੌਗ 'ਚ ਅੱਜ ਦਾ ਇੰਨਾ ਹੀ, ਜਿੰਨਾ ਕੁ ਬਲੌਗ ਤੁਹਾਨੂੰ ਮਿਲਿਆ ਸਵੀਕਾਰ ਕਰਿਓ। ਤੇ ਥੋੜ੍ਹਾ ਜਿਹਾ ਇਕੱਲਾ ਜਾਣੇ ਕਰਕੇ ਬਈ ਟਾਈਮ ਨਹੀਂ ਲੱਗਦਾ, ਕੰਮ ਖਿੱਚਵਾਂ ਹੁੰਦਾ। ਟਾਈਮ 'ਚ ਟਾਈਮ ਕੱਢ ਕੇ ਤੁਹਾਡੇ ਵਾਸਤੇ 10-20 ਮਿੰਟ ਕੱਢੀ ਦੇ ਨੇ। ਜੇ ਘੰਟਾ ਅੱਧਾ ਘੰਟਾ ਵੀਡੀਓ ਬਣਦੀ, ਉਹਦੇ ਵਿੱਚੋਂ 10-15 ਮਿੰਟ ਬਲੌਗ ਦੇ ਨਿਕਲਦੇ ਨੇ ਵਧੀਆ ਵਧੀਆ। ਤੇ ਉਹਨਾਂ ਕਿਉਂ ਵਿੱਚ ਦੀ ਕੁਛ ਨਾ ਕੁਛ ਕੰਮ ਧੰਦੇ ਟੇਢ ਵਿੰਗ ਹੋ ਜਾਂਦੀ ਹੈ, ਸਾਰੇ ਉਹਦੇ ਵਿੱਚੋਂ ਕੱਟ ਵੱਧ ਕਰਕੇ ਤੁਹਾਨੂੰ 10, 15, 12 ਮਿੰਟ, 15 ਮਿੰਟ, ਜਿੰਨੇ 20 ਮਿੰਟ ਹੁੰਦੇ ਦਿਖਾਏ ਜਾਂਦੇ ਨੇ। ਅੱਜ ਬਲੌਗ 10-12 ਮਿੰਟਾਂ ਦੀ ਹੋਊਗਾ। ਤੇ ਦੇਖਿਓ, ਪ੍ਰਵਾਨ ਕਰਿਓ, ਦਿਓ ਪਿਆਰ। ਧੰਨਵਾਦ ਜੀ, thanks, Sat Sri ਅਕਾਲ ਜੀ।